ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਿਸਾਨ ਜਥੇਬੰਦੀਆਂ ਦੇ ਲਈ ਮੈਂ ਸ਼ਬਦ ਵਰਤਦਾ ਹੁੰਨਾ ਮਾਫੀਆ, ਤੇ ਹੁਣ ਦੋ ਸਿਰੇ ਦੇ ਘੜੰਮ ਚੌਧਰੀ ਬਣੇ ਹੋਏ ਨੇ, ਇੱਕ ਤਾਂ sarwansinghpandher ਤੇ ਇੱਕ jagjitdallewal। ਇਹਨਾਂ ਨੇ ਇੱਕ ਧਰਨਾ ਲਾਇਆ ਹੋਇਆ ਸੰਭੂ ਬਾਰਡਰ ਤੇ, ਜੋ ਘੱਗਰ ਦਾ ਦਰਿਆ ਦਾ ਏਰੀਆ ਪੈਂਦਾ ਹੈ। ਉਥੋਂ ਕਿਸੇ ਦਲਿਤ ਕਿਸਾਨ ਆਗੂ ਨੇ ਵੀਡੀਓ ਵੀ ਪਾਈ ਹੈ, ਪੰਛੀ ਕਰਕੇ ਉਹਨਾਂ ਦਾ ਨਾਮ ਹੈ, ਤੇ ਉਹਨਾਂ ਨੇ ਇਹ ਰੋਸ ਜ਼ਾਹਰ ਕੀਤਾ ਕਿ ਜਿਹੜਾ ਇਹ ਧਰਨਾ ਲਾਇਆ, ਇਹ ਧਰਨੇ ਦਾ ਸੈਂਟਰ ਗੌਰਮੈਂਟ ਦੇ ਨਾਲ ਜਾਂ ਪੰਜਾਬ ਗੌਰਮੈਂਟ ਦੇ ਨਾਲ ਕੀ ਸੰਬੰਧ ਹੈ, ਸਾਨੂੰ ਆਮ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ। ਉਹ ਕਹਿੰਦੇ ਸਾਨੂੰ ਵਲ ਕੇ ਆਉਣਾ ਪੈਂਦਾ, ਕੱਚੇ ਰਸਤਿਆਂ ਵਿੱਚ ਦੀ ਜਾਣਾ ਪੈਂਦਾ, ਤੇ ਕੱਚੇ ਰਸਤਿਆਂ ਵਿੱਚ ਦੀ ਜਦੋਂ ਜਾਂਦੇ ਹਾਂ, ਉਹ ਕਹਿੰਦੇ ਜਿਹੜੇ ਟੈਕਸੀਆਂ ਵਾਲੇ ਨੇ ਉਹ ਪੈਸੇ ਕਹਿੰਦੇ ਰੱਜ ਕੇ ਲੈਂਦੇ, ਜਾਣੀ ਕਿ ਵੱਧ ਪੈਸੇ ਲੈਂਦੇ ਆ। ਮੈਂ ਇੱਕ ਬੇਨਤੀ ਕਰਨੀ ਹੈ, ਜੇ ਕਿਤੇ ਡੱਲੇਵਾਲ ਤੇ ਪੰਧੇਰ ਸੁਣ ਲੈਣ, ਪਹਿਲਾਂ ਇਹ ਦੱਸੋ ਵੀ ਜਦੋਂ ਸੈਂਟਰ ਗੌਰਮੈਂਟ ਨੇ, ਬੀਜੇਪੀ ਸਰਕਾਰ ਨੇ MSP ਲਿਖਤੀ ਰੂਪ ਵਿੱਚ ਦੇ ਦਿੱਤੀ ਕਿਸਾਨਾਂ ਨੂੰ, 14 ਫਸਲਾਂ ਤੇ MSP centre ਸਰਕਾਰ ਨੇ ਦੇ ਦਿੱਤੀ ਹੈ, ਤੇ ਹੁਣ ਤੁਸੀਂ ਕੀ ਭਾਲਦੇ ਹੋ? ਮੈਂ ਉਹ ਸ਼ਬਦ ਵਰਤਣਾ ਨਹੀਂ ਚਾਹੁੰਦਾ, ਜੇ ਅਨਪੜ੍ਹ ਹੁੰਦਾ ਤਾਂ ਮੈਂ ਬੰਝ ਵਾਲੇ ਪਾਸੇ ਚੱਲ ਜਾਣਾ ਸੀ, ਤੇ ਹੁਣ ਇੰਨਾ ਕੁ ਤੁਸੀਂ ਸਮਝ ਹੀ ਲੈਣਾ। ਹੁਣ ਕੀ ਭਾਲਦੇ ਹੋ ਦੱਸੋ? ਜਾਂ ਇੱਕ ਸ਼ਬਦ ਬੁੜੀਆਂ ਵਰਤਦੀਆਂ ਹੁੰਦੀਆਂ, ਭੋਬਲ ਵਰਤਦੀਆਂ ਹੁੰਦੀਆਂ ਨੇ ਨਾ, ਹੁਣ ਤੁਸੀਂ ਲੈਣਾ ਕੀ ਦੱਸੋ? ਉੱਥੋਂ ਦੇ ਜਿਹੜੇ ਲੋਕ ਨੇ ਉਹ ਸ਼ਰੇਆਮ ਕਹਿੰਦੇ ਆ ਕਿ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ। ਉਹ ਧਰਨੇ ਦੇ ਨਾਲ ਆਮ ਲੋਕਾਂ ਦਾ ਕੀ ਸੰਬੰਧ ਹੈ? ਹਾਂ, ਇੱਕ ਗੱਲ ਮੈਂ ਕਹਿਣ ਲੱਗਾ, ਅੱਜ ਕਿਸੇ ਬੰਦੇ ਨੂੰ ਮੈਂ ਫੋਨ ਕੀਤਾ ਕਿਸਾਨ ਜਥੇਬੰਦੀ ਦੇ ਨੂੰ, ਉਹ ਕਹਿੰਦੇ ਜੀ ਇਹ ਦੋ ਬੰਦੇ ਨੇ ਪੰਧੇਰ ਤੇ ਡੱਲੇਵਾਲ, ਕਹਿੰਦੇ ਸਾਡਾ ਬਾਕੀ ਕਿਸਾਨ ਜਥੇਬੰਦੀਆਂ ਨਾਲ ਇਹਨਾਂ ਦੇ ਨਾਲ ਕੋਈ ਮਤਲਬ ਨਹੀਂ, ਸਾਨੂੰ ਕੋਈ ਮਤਲਬ ਨਹੀਂ ਇਹਨਾਂ ਦੇ ਨਾਲ। ਉਹਨਾਂ ਨੇ ਇਹ ਗੱਲ ਸ਼ਰੇਆਮ ਕਹਿ ਦਿੱਤੀ ਹੈ। ਪਰ ਇੱਕ ਬੇਨਤੀ ਮੈਂ ਜਿਹੜੀ ਤੁਹਾਨੂੰ ਕਰਨੀ ਹੈ ਉਹਨੂੰ ਧਿਆਨ ਦੇ ਨਾਲ ਸੁਣਿਓ। ਇਹ ਪਤਾ ਕੀ ਭਾਲਦੇ ਨੇ ਡੱਲੇਵਾਲ ਤੇ ਪੰਧੇਰ? ਇਹ ਭਾਲਦੇ ਨੇ ਵੀ ਹੁਣ ਕੋਈ ਹੋਰ ਧਰਨਾ ਤਾਂ ਲੱਗਣਾ ਨਹੀਂ, ਕਿਉਂਕਿ ਬੀਜੇਪੀ ਸਰਕਾਰ ਨੇ MSP ਦੇ ਦਿੱਤੀ ਹੈ, ਕਿਸਾਨਾਂ ਨੂੰ ਵੀ ਪਤਾ ਲੱਗ ਗਿਆ। ਹੁਣ ਇਹ ਭਾਲਦੇ ਨੇ ਵੀ 20-30 ਕਰੋੜ ਰੁਪਇਆ ਸਾਨੂੰ ਇੱਕ ਵਾਰੀ ਮਿਲ ਜੇ, ਬੁਢੇਪੇ ਦੀਆਂ ਹੱਡੀਆਂ ਨੇ, ਹੁਣ ਕੋਈ ਕਾਰੋਬਾਰ ਹੋਣਾ ਨਹੀਂ ਤੇ ਸਰਕਾਰ ਬਣ ਗਈ ਹੈ। 5 ਸਾਲ ਨਾ ਤਾਂ ਸਰਕਾਰ ਦੇ ਕੰਨ ਤੇ ਜੂੰ ਸਰਕੇ ਤੇ 3 ਸਾਲ ਪੰਜਾਬ ਗੌਰਮੈਂਟ ਦੇ ਕੰਨ ਤੇ ਜੂੰ ਨਹੀਂ ਸਰਕਣੀ। ਹੁਣ ਇਹ ਚਾਹੁੰਦੇ ਨੇ ਵੀ ਸਾਨੂੰ 20-30 ਕਰੋੜ ਰੁਪਏ ਇੱਕ ਵਾਰੀ ਮਿਲ ਜੇ ਤਾਂ ਅਸੀਂ ਆਰਾਮ ਕਰੀਏ ਬਹਿ ਕੇ। ਇਹਨਾਂ ਦਾ ਮਤਲਬ ਇਹ ਹੈ। ਤੇ ਮੈਂ ਬੇਨਤੀ ਕਰ ਦਿੰਦਾ, ਜੇ ਕੋਈ ਬੀਜੇਪੀ ਦਾ ਲੀਡਰ ਜਾਂ ਪੰਜਾਬ ਗੌਰਮੈਂਟ ਦਾ ਕੋਈ ਮੰਤਰੀ ਸੁਣਦਾ ਤਾਂ ਇਹਨਾਂ ਦਾ ਮਸਲਾ ਹੱਲ ਕਰ ਦਿਓ, ਕਿਉਂਕਿ ਘਰੇ ਇਹਨਾਂ ਨੂੰ ਰੋਟੀ ਮਿਲਦੀ ਨਹੀਂ, ਇਹ ਭੁੱਖੇ ਮਰਦੇ ਹੈ। ਤੇ ਜਾਂ ਫਿਰ ਇਹ ਕੋਈ ਬੰਝ ਹੋਰ ਨਵਾਂ ਕੱਢਣਗੇ। ਜਿਹੜੇ ਬੰਦੇ ਦਰਿਆ ਦੇ ਏਰੀਏ ਵਿੱਚ ਬੈਠੇ ਆ, ਉਹ ਤਾਂ ਵਿਚਾਰੇ ਪਹਿਲਾਂ ਹੀ ਪਰੇਸ਼ਾਨ ਹੁੰਦੇ ਆ। ਜੇ ਕਿਤੇ ਮੀਂਹ ਨਹੀਂ ਪੈਂਦਾ ਤਾਂ ਫਸਲ ਮਰਦੀ ਹੈ, ਜੇ ਮੀਂਹ ਜ਼ਿਆਦਾ ਪੈ ਗਿਆ ਤਾਂ ਫਸਲ ਮਰਦੀ ਹੈ। ਤੇ ਦੂਜਾ ਇਹ ਧਰਨਾ ਲਾਈ ਬੈਠੇ ਆ ਸੰਭੂ ਬਾਰਡਰ ਤੇ, ਇਹ ਧਰਨਾ ਹੈ। ਤੇ ਜਿੰਨੇ ਵੀ ਪੰਜਾਬ ਦੇ ਕਿਸਾਨ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਥੋੜ੍ਹਾ ਬਹੁਤਾ ਹੁਣ ਤਾਂ ਇਹਨਾਂ ਨੂੰ ਸਮਝਾ ਲਓ। ਹੁਣ ਧਰਨੇ ਦੀ ਕੀ ਲੋੜ ਪੈ ਗਈ? ਹੁਣ ਤਾਂ MSP ਵੀ ਗੌਰਮੈਂਟ ਨੇ ਦੇ ਦਿੱਤੀ ਹੈ, ਪਰ ਇਹਨਾਂ ਨੂੰ ਦੋ ਚਾਰ ਮਾਇਆ ਦੇ ਬੈਗ ਚਾਹੀਦੇ ਨੇ, ਯਾਨੀ ਕਿ ਮਨੀ ਦੇ, ਜਿਨ੍ਹਾਂ ਨੂੰ ਪੰਜਾਬੀ ਸਮਝ ਆ ਜਾਂਦੀ ਹੈ, ਬਹੁਤੇ ਇੰਗਲਿਸ਼ ਵੀ ਬੋਲਦੇ ਨੇ, ਉਹਨਾਂ ਲਈ ਮਨੀ ਹੈ ਚਾਹੀਦੀ ਹੈ, ਦੇ ਦਿਓ ਇਹਨਾਂ ਨੂੰ। ਪਰ ਲਾਹਨਤ ਹੈ ਯਾਰ ਇਹ ਡੱਲੇਵਾਲ ਤੇ, ਤੇ ਦੂਜਾ ਕਿਹੜਾ ਪੰਧੇਰ, ਇਹ ਦੋਨਾਂ ਦੀ ਗਾਤਰੇ ਪਾਏ ਹੋਏ ਆ, ਅੰਮ੍ਰਿਤ ਛਕਿਆ ਹੋਇਆ ਦੋਨਾਂ ਦੇ ਹੀ। ਪਰ ਬੇਸ਼ਰਮੀ ਦੀ ਹੱਦ ਹੁੰਦੀ ਹੈ। ਇਹਨਾਂ ਨੇ ਨਾ ਟ੍ਰੈਂਡ ਬਣਾ ਲਿਆ, ਧਰਨਿਆਂ ਦਾ ਟ੍ਰੈਂਡ ਬਣਾ ਲਿਆ। ਧਰਨੇ ਲਾਉਣ ਤੋਂ ਬਿਨਾਂ ਇਹਨਾਂ ਦਾ ਤੋਰੀ ਫੁਲਕਾ ਚੱਲਦਾ ਨਹੀਂ। ਜਿਹੜੀ ਪਹਿਲਾਂ ਲੁੱਟ ਖਸੁੱਟ ਕੀਤੀ ਹੈ ਤੇ ਉਹ ਮੰਨ ਲਾ ਖਰਚੇ ਖੁਰਚੇ ਵੱਧ ਕਰ ਬੈਠੇ ਹੋਣਗੇ ਤੇ ਹੁਣ ਹੋਰ ਚਾਹੁੰਦੇ ਆ। ਬਸ ਮੈਂ ਇੰਨੀ ਕੁ ਬੇਨਤੀ ਕਰਨੀ ਸੀ, ਕਿਸਾਨਾਂ ਨੂੰ ਬੇਨਤੀ ਹੈ, ਹੁਣ ਇਹ ਡੱਲੇਵਾਲ ਤੇ ਪੰਧੇਰ ਹੁਣ ਇਹ ਖੱਚ ਬਣ ਗਏ। ਹੁਣ ਤਾਂ ਸਾਨੂੰ ਵੀ ਮੰਨਣਾ ਪੈਣਾ ਵੀ ਜਦੋਂ MSP ਦੇ ਦਿੱਤੀ ਹੈ, ਹੁਣ ਕਾਹਦੇ ਲਈ ਧਰਨਾ ਲਾਇਆ, ਦੱਸ ਤਾਂ ਦਿਓ। ਕਿਉਂ ਤੁਸੀਂ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ? ਇਹ ਬੇਨਤੀ ਪ੍ਰਵਾਨ ਕਰ ਲਿਓ। ਜੇ ਡੱਲੇਵਾਲ ਤੱਕ ਜਾਂ ਪੰਧੇਰ ਤੱਕ ਵੀਡੀਓ ਜਾਂਦੀ ਹੈ ਤਾਂ ਮੈਨੂੰ ਫੋਨ ਕਰ ਲਿਓ। ਵੈਸੇ ਤੁਹਾਡੀਆਂ ਦੂਜੀਆਂ ਜਥੇਬੰਦੀਆਂ ਨੇ ਕਹਿ ਤਾ ਕਿ ਸਾਡਾ ਪੰਧੇਰ ਨਾਲ ਤੇ ਡੱਲੇਵਾਲ ਨਾਲ ਕੋਈ ਸਬੰਧ ਨਹੀਂ। ਐਦੂੰ ਵੱਡੀ ਲਾਹਨਤ ਤੁਹਾਡੇ ਲਈ ਹੋ ਨਹੀਂ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।